ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆਂ, ਕੁੱਟ ਕੁੱਟ ਬਾਜਰਾ ਮੈਂ ਕੋਠੇ ਉੱਤੇ ਪਾਉਣੀ ਆਂ, ਹਾਏ ਨੀ ਮਾਂ ਮੇਰੀਏ ਮੈਂ ਕੋਠੇ ਉੱਤੇ ਪਾਉਣੀ ਆਂ, ਹਾਏ ਵੇ ਮੇਰੇ ਹਾਣੀਆਂ ਮੈਂ ਕੋਠੇ ਉੱਤੇ ਪਾਉਣੀ ਆਂ। ਆਉਣਗੇ ਕਾਗ ਉਡਾ ਜਾਣਗੇ, ਸਾਨੂੰ ਦੂਣਾ ਪਵਾੜਾ ਪਾ ਜਾਣਗੇ, ਸਾਨੂੰ ਦੂਣਾ ਪਵਾੜਾ ਪਾ ਜਾਣਗੇ, ਸਾਨੂੰ ਦੂਣਾ ਪਵਾੜਾ ਪਾ ਜਾਣਗੇ। ਦਿਨੇ ਵੀ ਲੜਦਾ ਤੇ ਰਾਤੀ ਵੀ ਲੜਦਾ, ਦਿਨੇ ਵੀ ਲੜਦਾ ਤੇ ਰਾਤੀ ਵੀ ਲੜਦਾ, ਹਾਏ ਨੀ ਮਾਂ ਮੇਰੀਏ ਰਾਤੀ ਵੀ ਲੜਦਾ, ਹਾਏ ਵੇ ਮੇਰੇ ਹਾਣੀਆਂ ਰਾਤੀ ਕਿਉਂ ਲੜਦਾ। ਪਾਣੀ ਸ਼ਰੀਕਾਂ ਦਾ ਢੋਵੇਂਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਂਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਂਗਾ, ਪੇਕੇ ਤੁਰ ਗਈ ਤਾਂ ਬਹਿ ਕੇ ਰੋਵੇਂਗਾ।